ਪਿੰਡ-ਪਿੰਡ ਹੁੰਦੇ ਹੋਏ ਪਿੰਡ ਰੀਠਖੇੜੀ ਦੇ ਵਿੱਚ ਪਹੁੰਚੇ ਹਾਂ। Ambedkar ਊਰਜਾ ਭਵਨ ਦੇ ਵਿੱਚ ਚੱਲ ਰਹੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਲੈਬੋਰਟਰੀ ਹੈ, ਜਿਸ ਦੇ ਉੱਪਰ ਬਕਾਇਦਾ ਤੌਰ ਤੇ ਬੜਾ ਲੋਕਾਂ ਦਾ ਵਿਸ਼ਵਾਸ ਹੈ। ਉਸ ਵਿਸ਼ਵਾਸ ਨੂੰ ਕਾਇਮ ਰੱਖਦਿਆਂ ਹੋਇਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਓਨਰ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇਹ ਲੈਬੋਰਟਰੀ ਖੋਲੀ ਗਈ ਹੈ। ਔਰ ਇੱਥੇ ਦੱਸ ਕੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਟੈਸਟ ਬਾਹਰੋਂ ਹਜ਼ਾਰਾਂ ਰੁਪਈਏ ਦੇ ਵਿੱਚ ਹੁੰਦੇ ਨੇ, ਇੱਥੇ ਤੁਸੀਂ ਬੜੀ ਆਸਾਨੀ ਦੇ ਨਾਲ ਦਸ ਰੁਪਏ ਤੋਂ ਲੈ ਕੇ ਵੱਧ ਤੋਂ ਵੱਧ ਚਾਰ ਸੌ ਰੁਪਏ ਦੇ ਵਿੱਚ ਉਹ ਟੈਸਟ ਹੁੰਦਾ ਹੈ। ਕਈ ਵਾਰ ਮਹਿੰਗਾਈ ਦੇ ਯੁੱਗ ਦੇ ਵਿੱਚ ਟੈਸਟ ਕਰਵਾਉਣ ਤੋਂ ਪਹਿਲਾਂ ਆਪਾਂ ਜਦੋਂ ਫੀਸ ਪੁੱਛਦੇ ਹਾਂ ਤਾਂ ਸਾਡਾ ਉਸ ਵੇਲੇ ਹੀ ਮਤਲਬ ਕਿਤੇ ਨਾ ਕਿਤੇ ਹਿੰਮਤ ਨਹੀਂ ਪੈਂਦੀ ਕਿ ਇੱਥੋਂ ਟੈਸਟ ਕਰਵਾਇਆ ਜਾ ਸਕੇ। ਦੋਸਤੋ, ਮੈਨੂੰ ਉਹ ਦੱਸ ਕੇ ਹੋਰ ਵੀ ਖੁਸ਼ੀ ਹੁੰਦੀ ਹੈ ਕਿ Ambedkar ਊਰਜਾ ਭਵਨ ਦੇ ਵਿੱਚ ਹੀ ਮਤਲਬ ਇੱਕ ਡਿਸਪੈਂਸਰੀ ਵੀ ਚੱਲ ਰਹੀ ਹੈ, ਜਿਹੜੀ ਕਿ ਹਫ਼ਤੇ 'ਚ ਤਿੰਨ ਦਿਨ ਖੁੱਲ੍ਹਦੀ ਹੈ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਜਿਹੜੀ ਇਹ ਆਪਣੇ ਕਹਿ ਸਕਦੇ ਹਾਂ ਕਿ ਲੈਬੋਰਟਰੀ ਹੈ, ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਅਦ ਤਿੰਨ ਵਜੇ ਤੱਕ ਇਹ ਖੁੱਲੀ ਰਹਿੰਦੀ ਹੈ ਔਰ ਤੁਸੀਂ ਆਪਣਾ ਸੈਂਪਲ ਦਿਓ ਔਰ ਆਪਣਾ ਜਿਹੜੀ ਹੈ ਟੈਸਟ ਰਿਪੋਰਟ ਤੁਸੀਂ ਲੈ ਸਕਦੇ ਹੋ। ਮੇਰੇ ਹੱਥ ਵਿੱਚ ਜਿਹੜੇ ਪੈਂਫਲੇਟ ਫੜੇ ਹੋਏ ਨੇ, ਇਹ ਪੈਂਫਲੇਟ ਦੇ ਵਿੱਚ ਇੱਕ ਇੱਕ ਟੈਸਟ ਦੀ ਰੇਟ ਫੀਸ ਜਿਹੜੀ ਹੈ ਉਹ ਲਿਖੀ ਹੋਈ ਹੈ ਔਰ ਉਸ ਫੀਸ ਦੇ ਮੁਤਾਬਕ ਹੀ ਤੁਹਾਡੇ ਟੈਸਟ ਜਿਹੜੇ ਹੈ ਉਹ ਕੀਤੇ ਜਾ ਸਕਦੇ ਨੇ। ਸੋ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਮਹਿੰਗੇ ਟੈਸਟਾਂ ਤੋਂ ਛੁਟਕਾਰਾ ਪਾਉਣ ਵਾਸਤੇ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਕੱਲ ਵੀ ਔਰ ਅੱਜ ਵੀ ਅਸੀਂ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ ਔਰ ਆਟੋ ਚੱਲ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤਾਂ ਕਿ ਲੋਕ ਜਾਗਰੂਕ ਹੋਣ ਔਰ ਜਿਹੜੀਆਂ ਦਵਾਈਆਂ ਆਪਾਂ ਬਾਹਰੋਂ ਮਤਲਬ ਪਤਾ ਨਹੀਂ ਕੀ ਕੀ ਰੇਟ ਹੈ ਦਵਾਈਆਂ ਦੇ, ਕਿੰਨੇ ਕਿੰਨੇ ਟੈਸਟ ਨੇ ਟੈਸਟਾਂ ਦੇ ਔਰ ਪੈਸੇ ਕਿੰਨੇ ਕਿੰਨੇ ਨੇ, ਰੁਪਈਏ ਕਿੰਨੇ ਕਿੰਨੇ ਨੇ। ਮੈਂ ਕਹਿੰਦਿਆਂ ਮੈਂ ਥੱਕ ਜਾਂਦਾ ਕਿ ਇਹੋ ਜਿਹੀਆਂ ਜਿਹੜੀਆਂ ਸੁਵਿਧਾਵਾਂ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਦਿੱਤੀਆਂ ਗਈਆਂ ਨੇ, ਉਸ ਦਾ ਫਾਇਦਾ ਕਿਉਂ ਨਹੀਂ ਆਪਾਂ ਲੋਕ ਲੈਂਦੇ। ਸੋ ਪਿੰਡ ਰੀਠਖੇੜੀ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ। ਦੁਪਹਿਰ ਦਾ ਸਮਾਂ, ਸ਼ਾਇਦ ਸਾਰੇ ਆਰਾਮ ਕਰ ਰਹੇ ਹੋਣਗੇ, ਪਰ ਫਿਰ ਵੀ ਰੀਠਖੇੜੀ ਦੇ ਵਾਸੀਆਂ ਨੂੰ ਅੰਦਰ ਪਿਆ ਪਿਆ ਨੂੰ ਅਨਾਉਂਸਮੈਂਟ ਜ਼ਰੂਰ ਸੁਣਦੀ ਹੋਵੇਗੀ ਕਿ ਕੋਈ ਨਾ ਕੋਈ ਖੁਸ਼ਖਬਰੀ ਵਾਲੀ ਅਨਾਉਂਸਮੈਂਟ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਦੋਸਤੋ ਕਿ ਜਦੋਂ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਤੇ ਜਾਂਦੇ ਆ ਤਾਂ Ambedkar ਊਰਜਾ ਭਵਨ ਆਉਂਦਾ ਹੈ, ਜਿੱਥੇ ਇਹ ਲੈਬੋਰਟਰੀ ਜਿਹੜੀ ਹੈ ਉਹ ਚੱਲ ਰਹੀ ਹੈ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਤੁਸੀਂ ਆਪ ਆਓ, ਆਪਣੇ ਆਂਢ ਗੁਆਂਢ ਦੇ ਵਿੱਚ ਇਸ ਬਾਰੇ ਦੱਸੋ ਤਾਂ ਕਿ ਉਹ ਭਰਪੂਰ ਫਾਇਦਾ ਇਸ ਲੈਬੋਰਟਰੀ ਦਾ ਲੈ ਸਕਣ। ਸੋ ਅਸੀਂ ਹੋਰ ਵੀ ਬਹੁਤ ਸਾਰੇ ਪਿੰਡਾਂ ਤੱਕ ਘੁੰਮਣ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਅਸੀਂ ਤਿੰਨ ਚਾਰ ਦਿਨ ਲਗਾਤਾਰ ਲੋਕਾਂ ਦੇ ਘਰਾਂ ਵਿੱਚ ਜਾ ਕੇ, ਪਰਿਵਾਰਾਂ ਵਿੱਚ ਜਾ ਕੇ, ਸੰਸਥਾਵਾਂ ਨਾਲ ਮਿਲ ਕੇ ਔਰ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਇਹ ਮਤਲਬ ਲੋਕਾਂ ਤੱਕ ਖਬਰ ਪਹੁੰਚਾਉਣੀ ਚਾਹੁੰਦੇ ਆ ਕਿ ਭਾਈ ਹੁਣ ਮਹਿੰਗੇ ਟੈਸਟਾਂ ਤੋਂ ਛੁਟਕਾਰਾ ਪਾਉਣ ਵਾਸਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਜਿਹੜੀ ਲੈਬੋਰਟਰੀ ਆ ਖੁੱਲ ਚੁੱਕੀ ਹੈ ਔਰ ਤੁਸੀਂ ਇਸ ਦਾ ਵੱਧ ਤੋਂ ਵੱਧ ਫਾਇਦਾ ਲਓ। ਪਿੰਡ ਰੀਠਖੇੜੀ ਤੋਂ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ।